ਨਮੋ ਸ਼ਿਵਾਏ, ਓਮ ਨਮੋ ਸ਼ਿਵਾਏ, ਹਰਿ ਓਮ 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 ਨਮੋ ਸ਼ਿਵਾਏ। ਨੰਦ ਬਾਬਾ ਕੀ ਕੁਸ਼ਨ ਹਵੇਲੀ, ਨੰਦ ਬਾਬਾ ਕੀ ਕੁਸ਼ਨ ਹਵੇਲੀ, ਕਰ ਕਰ ਅਲਖ ਜਗਾਏ, ਹਰਿ ਓਮ। ਪੰਚਾਨਨ ਰਾਜੇ, ਬੋਲੇ ਪੰਚਾਨਨ ਰਾਜੇ, ਹੰਸਾਸਨ ਗਰੁੜ ਆਸਨ, ਹੰਸਾਸਨ ਗਰੁੜ ਆਸਨ, ਵਿਸ਼ਵਾਹਨ ਸਾਜੇ। ਓਮ ਹਰ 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 ਮਹਾਦੇਵ। ਦੋ ਭੁਜ ਚਾਰ ਚਤੁਰ ਭੁਜ ਦਸ ਭੁਜ ਤੇ ਸੋਹੇ ਬੋਲੇ।
ਸ਼੍ਰੀ ਮਣੀ ਮਹੇਸ਼ ਲੰਗਰ ਸੇਵਾ ਸਮਿਤੀ ਚੈਰੀ ਟੇਬਲ ਟਰੱਸਟ ਮੁਕੇਰੀਆਂ ਵੱਲੋਂ ਮਣੀ ਮਹੇਸ਼ ਵਿਖੇ ਲੰਗਰ ਲਗਾਉਣ ਦੇ ਸੰਬੰਧ ਵਿੱਚ ਵਿਸ਼ਾਲ ਹਵਨ ਯੱਗ ਕੀਤਾ ਗਿਆ। ਇਹ ਲੰਗਰ ਸੱਤਵਾਂ ਵਾਰਸਿਕ ਲੰਗਰ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਅਤੇ ਸ਼ਰਧਾ ਭਾਵਨਾ ਨਾਲ ਚੰਬਾ ਦੇ ਕੁਰਾਹ ਨਜ਼ਦੀਕ ਮਹਿਲਾ ਪੁਲ ਚੰਬਾ ਵਿਖੇ ਲੰਗਰ ਲਗਾਇਆ ਜਾ ਰਿਹਾ ਹੈ। ਇਹ ਲੰਗਰ ਦਿਨ ਦੁਗਣੀ ਅਤੇ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ। ਇਲਾਕੇ ਦੇ ਸਾਰੇ ਹੀ ਲੋਕ ਇਸ ਲੰਗਰ ਦੀ ਸੇਵਾ ਕਰਦੇ ਹਨ। ਪਿਛਲੇ ਸੱਤ ਸਾਲਾਂ ਤੋਂ ਇਹ ਲੰਗਰ ਲਗਾਇਆ ਜਾ ਰਿਹਾ ਹੈ। ਉਸੇ ਸਬੰਧ ਵਿੱਚ ਅੱਜ ਮੱਕੜ ਪੈਲਸ ਮੁਕੇਰੀਆਂ ਵਿਖੇ ਹਵਨ ਯੱਗ ਕਰਕੇ ਇਸ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਸੰਗਤਾਂ ਨੇ ਖੂਬ ਭੰਗੜੇ ਪਾਏ ਅਤੇ ਭੋਲੇ ਸ਼ੰਕਰ ਦੇ ਭਜਨ ਗਾ ਕੇ ਲੰਗਰ ਦੀ ਸ਼ੁਰੂਆਤ ਕੀਤੀ। ਇਹ ਲੰਗਰ ਨੌਂ ਅਗਸਤ ਤੋਂ ਸ਼ਿਵ ਇੱਛਾ ਤੱਕ ਚੱਲੇਗਾ। ਹਵਨ ਯੱਗ ਵਿੱਚ ਪੰਡਤਾਂ ਨੇ ਵਿਧੀ ਪੂਰਵਕ ਮੰਤਰ ਉਪਚਾਰ ਕਰਕੇ ਹਵਨ ਨੂੰ ਕਰਵਾਇਆ। ਬਾਅਦ ਵਿੱਚ ਭਗਤਾਂ ਨੂੰ ਪ੍ਰਸਾਦ ਵੰਡਿਆ ਗਿਆ। ਇਸ ਮੌਕੇ ਪ੍ਰਧਾਨ ਅਰਵਿੰਦਰ ਮਹਾਜਨ, ਅਸ਼ਵਨੀ ਮਹਾਜਨ, ਅਰਜੀਵ ਸੋਹਲ, ਵਿਨੇ ਕੁਮਾਰ, ਗੁਰਦਿਆਲ ਸਿੰਘ, ਕੁਲਵੰਤ ਕੁਮਾਰ ਰਮਾ, ਗੋਲਡੀ ਮਾਨਾ, ਅਮਨ ਠਾਕੁਰ ਸਰਪੰਚ, ਨਰਿੰਦਰ ਸ਼ਰਮਾ ਐਡਵੋਕੇਟ, ਅਨੂਬਵ ਸ਼ਰਮਾ, ਨਰਿੰਦਰ ਮਾਨਾ, ਚੰਦਰ ਮੋਹਨ ਸ਼ਰਮਾ, ਰਤਨ ਲਾਲ ਧਨੋਆ, ਵਿਨੋਦ ਮਹਾਜਨ, ਇੰਦਰਜੀਤ ਸਿੰਘ, ਵਿਸ਼ਾਲ ਅਗਰਵਾਲ, ਬਿਪਣ ਮਹਾਜਨ ਜਲੰਧਰ ਅਤੇ ਹੋਰ ਵੀ ਵੱਡੀ ਤਾਦਾਦ 'ਚ ਲੋਕ ਹਾਜ਼ਰ ਸਨ।
ਜਿਹੜੀਆਂ ਤਸਵੀਰਾਂ ਤੁਸੀਂ ਚੈਨਲ ਤੇ ਦੇਖ ਰਹੇ ਹੋ, ਇਹ Hoshiarpur Focus ਚੈਨਲ ਵੱਲੋਂ ਹਨ। ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ। ਖਾਸ ਰਿਪੋਰਟ ਸੁਖਵਿੰਦਰ ਮਹਿਰਾ ਅਤੇ ਰਮਨ ਤੰਗਰਾਲੀਆਂ।
ਗੁਣ ਸ਼ਿਵ ਜੀ ਕੀ ਆਰਤੀ ਜੋ ਕੋਈ ਨਰ ਗਾਵੇ, ਸੁਆਮੀ ਪ੍ਰੇਮ ਸਹਿਤ ਗਾਵੇ। ਕਹਿਤ ਸ਼ਿਵਾਨੰਦ ਸੁਆਮੀ, ਕਹਿਤ ਹਰਿ ਹਰ ਸੁਆਮੀ, ਮਨ ਵਾਂਛਿਤ ਫਲ ਪਾਵੇ। ਹਰਿ ਓਮ ਹਰ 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 ਮਹਾਦੇਵ। ਓਮ ਜੈ ਸ਼ਿਵ ਓਮਕਾਰਾ, ਬੋਲੇ ਹਰ ਸ਼ਿਵ ਓਮਕਾਰਾ, ਸ਼ਿਵ ਪਾਰਵਤੀ ਕਾ ਪਿਆਰਾ, ਸ਼ਿਵ ਓਮ।
ਲੰਗਰ ਲਵਾਉਣ ਦੇ ਸੰਬੰਧ 'ਚ ਦੋ ਲਫ਼ਜ਼ ਆਪਣੇ ਦਰਸ਼ਕਾਂ ਨੂੰ ਜ਼ਰੂਰ ਸਾਂਝੇ ਕਰਿਓ।
ਓਮ ਨਮੋ ਸ਼ਿਵਾਏ। ਇਸ ਤਰ੍ਹਾਂ ਹੈ ਕਿ ਇਹ ਲੰਗਰ ਜਿਹੜਾ ਨਾ, ਇਹ ਪ੍ਰਧਾਨ ਦਾ ਲੰਗਰ ਨਹੀਂ, ਸੈਕਟਰੀ ਦਾ ਲੰਗਰ ਨਹੀਂ, ਇਹ ਸਾਰੇ ਇਲਾਕੇ ਦੇ ਭੋਲੇ ਸ਼ੰਕਰ ਦੇ ਜਿਹੜੇ ਪ੍ਰੇਮੀ ਹੈ, ਜਿਹੜੇ ਉਹਨਾਂ ਤੇ ਵਿਸ਼ਵਾਸ ਰੱਖਦੇ ਆ, ਇਹ ਉਹਨਾਂ ਦੇ ਸਹਿਯੋਗ ਨਾਲ ਇਹ ਸਾਡਾ ਸ਼੍ਰੀ ਮਣੀ ਮਹੇਸ਼ ਲੰਗਰ ਸੇਵਾ ਸਮਿਤੀ ਚੈਰੀਟੇਬਲ ਟਰੱਸਟ ਦੇ ਨਾਂ ਦਾ ਜਿਹੜਾ ਲੰਗਰ ਹੈ, ਇਹ ਸੱਤਵੇਂ ਸਾਲ 'ਚ ਪ੍ਰਵੇਸ਼ ਕਰ ਗਿਆ। ਸਾਰੇ ਸ਼ਹਿਰ ਦਾ ਸਹਿਯੋਗ ਮਿਲਦਾ ਹੈ, ਚਾਹੇ ਉਹ ਪੈਸੇ ਦੇ ਰੂਪ 'ਚ ਹੋਵੇ, ਚਾਹੇ ਉਹ ਅਨਾਜ ਦੇ ਰੂਪ 'ਚ ਹੋਵੇ, ਚਾਹੇ ਗਊ ਗਊਦਾਨ ਦੇ ਰੂਪ 'ਚ ਹੋਵੇ, ਚਾਹੇ ਉਹ ਦੁੱਧ, ਦਹੀਂ, ਪਨੀਰ ਦੇ ਰੂਪ 'ਚ ਹੋਵੇ, ਸਾਰਿਆਂ ਦਾ ਸਹਿਯੋਗ ਮਿਲਦਾ ਹੈ। ਤੇ ਚੰਬੇ ਤੋਂ ਕਰੀਬ ਵੀਹ ਬਾਈ ਕਿਲੋਮੀਟਰ ਤੇ ਇੱਕ ਸਥਾਨ ਹੈ ਕੁਰਾ, ਮਹਿਲਾ ਪੁਲ ਦੇ ਬਿਲਕੁਲ ਨਜ਼ਦੀਕ ਮਹਿਲਾ ਗਾਉਂ ਹੈ, ਉਹਦੇ ਨਜ਼ਦੀਕ ਇਹ ਲੰਗਰ ਦੀ ਵਿਵਸਥਾ ਹੁੰਦੀ ਹੈ। ਉੱਥੇ ਦੇ ਲੋਕ ਵੀ ਸਾਡੇ ਵਿਸ਼ਾਲ ਜੀ ਹੈਗੇ, ਅਗਰਵਾਲ ਜੀ, ਉਹ ਸਾਨੂੰ ਪੂਰਾ ਸਹਿਯੋਗ ਦਿੰਦੇ ਆ। ਉਹ ਜਗ੍ਹਾ ਦੇ ਰੂਪ 'ਚ ਵੀ ਦਿੰਦੇ ਆ, ਬਿਜਲੀ ਦੇ ਰੂਪ 'ਚ ਵੀ ਦਿੰਦੇ ਆ, ਪਾਣੀ ਦੇ ਰੂਪ 'ਚ ਵੀ ਦਿੰਦੇ ਆ, ਹਰ ਤਰ੍ਹਾਂ ਦਾ ਸਾਡਾ ਸਹਿਯੋਗ ਕਰਦੇ ਆ ਤਾਂ ਕਿ ਇਹ ਲੰਗਰ ਜਿਹੜਾ ਹੈ ਨਾ ਪੂਰੀ ਤਰ੍ਹਾਂ ਨਾਲ ਜਨਤਾ ਨੂੰ ਸਮਰਪਿਤ ਹੋ ਪਾਵੇ।
ਪ੍ਰਧਾਨ ਜੀ, ਜੇ ਗੱਲ ਕੀਤੀ ਹੈ ਤੁਹਾਨੂੰ ਜਿੱਥੇ ਲੰਗਰ ਲਗਾਉਂਦੇ ਤੁਸੀਂ ਚੰਬੇ ਤੋਂ ਅੱਗੇ, ਉੱਥੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ, ਉਹ ਸਾਂਝਾ ਕਰਿਓ।
ਪ੍ਰੋਬਲਮ ਸਾਨੂੰ ਇੱਕ ਦੋ ਵਾਰੀ ਆਈ ਪਾਣੀ ਦੀ। ਉਹ ਪਾਣੀ ਦੀ ਪ੍ਰੋਬਲਮ ਸਾਡੇ ਉਸ ਵੇਲੇ ਦੇ ਨਈਅਰ ਸਾਹਿਬ ਐਮ ਐਲ ਏ ਸੀਗੇ, ਉੱਥੇ ਚੰਬੇ ਦੇ, ਅਸੀਂ ਉਹਨਾਂ ਨੂੰ ਅਪਰੋਚ ਕੀਤੀ। ਅਸੀਂ ਉੱਥੇ ਉਹਨਾਂ ਦੇ ਘਰ 'ਚ ਹੀ ਬੈਠੇ ਦੇ ਸੀ ਅਜੇ, ਅਸੀਂ ਉਹਨਾਂ ਨੂੰ ਗੱਲ ਹੀ ਕੀਤੀ, ਸਿਰਫ ਉਹਨਾਂ ਦੇ ਘਰ ਹੀ ਬੈਠੇ ਸੀ ਤੇ ਉਹਨਾਂ ਨੇ ਉਸੇ ਵੇਲੇ ਐਸ ਡੀ ਓ ਨੂੰ ਫੋਨ ਕਰਕੇ ਤੇ ਸਾਡੀ ਪਾਣੀ ਦੀ ਸਮੱਸਿਆ ਹੱਲ ਕਰ ਦਿੱਤੀ। ਤੇ ਉਸ ਤੋਂ ਬਾਅਦ ਪਾਣੀ ਦੀ ਸਮੱਸਿਆ ਸਾਨੂੰ ਆਈ ਕੋਈ ਨਹੀਂ। ਪਾਣੀ ਦੀ ਪ੍ਰੋਬਲਮ ਜਿਹੜੀ ਹੈ, ਸਾਡੇ ਵਿਸ਼ਾਲ ਜੀ ਉੱਥੇ ਬੈਠੇ ਆ, ਹਰ ਤਰ੍ਹਾਂ ਦਾ ਸਹਿਯੋਗ ਕਰਨ ਵਾਲੇ, ਪਾਣੀ ਦਾ ਪੂਰਾ ਯੋਗਦਾਨ ਉਹਨਾਂ ਦਾ ਹੈ।
ਇਲਾਕੇ ਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਇਲਾਕੇ ਦੇ ਅੱਗੇ ਬੇਨਤੀ ਹੈ ਕਿ ਭੋਲੇ ਸ਼ੰਕਰ ਦੀ ਕੋਈ ਵੀ ਸੰਸਥਾ ਹੈ, ਚਾਹੇ ਉਹ ਸਾਡੇ ਲੰਗਰ ਸੰਸਥਾ ਨਹੀਂ, ਚਾਹੇ ਉਹ ਬਾਬਾ ਬਰਫਾਨੀ ਦੀ ਸੰਸਥਾ ਹੈ, ਚਾਹੇ ਹਰ ਹਰ ਮਹਾਦੇਵ ਸੰਸਥਾ ਹੈ, ਹਰ ਸੰਸਥਾ ਦਾ ਤਨ ਮਨ ਧਨ ਨਾਲ ਸਹਿਯੋਗ ਕਰਨ ਤੇ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ।
ਜੈ ਭੋਲੇ ਸ਼ੰਕਰ।
ਜੈ ਸ਼੍ਰੀ
ਜੀ ਪ੍ਰਭੂ ਸੇਵਕ ਜੀ, ਦੋ ਲਫ਼ਜ਼ ਆਪਣੇ ਦਰਸ਼ਕਾਂ ਨੂੰ ਭੋਲੇ ਸ਼ੰਕਰ ਤੇ।
ਜੈ ਸ਼ੰਕਰ ਜੀ। ਮਣੀ ਮਹੇਸ਼ ਲੰਗਰ ਸੇਵਾ ਸਮਿਤੀ ਚੈਰੀਟੇਬਲ ਟਰੱਸਟ ਮੁਕੇਰੀਆਂ, ਮੈਂ ਆਈਆਂ ਹੋਈਆਂ ਸੰਗਤਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਨ੍ਹਾਂ ਨੇ ਇੱਥੇ ਭੋਲੇਨਾਥ ਦੇ ਹਵਨ ਜੱਗ ਦੇ ਵਿੱਚ ਆ ਕੇ ਸਾਡੇ ਲੰਗਰ ਦੀ ਸ਼ੋਭਾ ਨੂੰ ਵਧਾਇਆ, ਤੇ ਮੈਂ ਸਾਰੇ ਸ਼ਹਿਰ ਨਿਵਾਸੀਆਂ ਤੇ ਆਪਣੇ ਸੱਜਣਾ ਮਿੱਤਰਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ। ਭੋਲੇਨਾਥ ਇਹਨਾਂ ਦੀ ਕਮਾਈ 'ਚ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਇਹਨਾਂ ਨੂੰ ਬਲ ਬਖਸ਼ੇ। ਤੇ ਸਾਡੇ ਲੰਗਰ ਦੇ ਵਿੱਚ ਮੈਂ ਸਾਰੇ ਹਲਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਵੱਧ ਚੜ੍ਹ ਕੇ ਇਹਦੇ ਵਿੱਚ ਸਹਿਯੋਗ ਕਰੋ। ਭੋਲੇਨਾਥ ਦੀ ਯਾਤਰਾ ਨੌ ਤਰੀਕ ਰੱਖੜੀ ਵਾਲੇ ਦਿਨ ਸ਼ੁਰੂ ਹੋਏਗੀ। ਸਾਡਾ ਲੰਗਰ ਮੁਕੇਰੀਆਂ ਤੋਂ ਚੰਬੇ ਤੋਂ ਬਾਰਾਂ ਕਿਲੋਮੀਟਰ ਮਹਿਲਾ ਪੁਲ ਸਥਾਨਪੁਰਾ ਲਗਾਇਆ ਜਾਂਦਾ ਆ। ਉੱਥੇ ਹਰ ਤਰ੍ਹਾਂ ਦੀ ਵਿਵਸਥਾ ਯਾਤਰੀਆਂ ਵਾਸਤੇ ਆਪਾਂ ਕਰਦੇ ਹਾਂ ਭੋਲੇਨਾਥ ਦੇ ਆਸ਼ੀਰਵਾਦ ਨਾਲ। ਜਿਹੜਾ ਲੰਗਰ ਉੱਥੇ ਆਪਾਂ ਲਗਾਉਂਦੇ ਹਾਂ, ਉਹਦੇ ਵਿੱਚ ਯਾਤਰੀਆਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਕਰੀਦਾ, ਮੈਡੀਕਲ ਦਾ, ਖਾਣ ਦਾ, ਹਰ ਤਰ੍ਹਾਂ ਦਾ ਸਹਿਯੋਗ ਕਰੀਦਾ। ਜਿੱਦਾਂ ਸੌਣ ਦੀ ਵਿਵਸਥਾ, ਚੌਵੀ ਘੰਟੇ ਲੰਗਰ ਸਾਡਾ ਉਹ ਚੱਲਦਾ ਆ ਤੇ ਆਉਣ ਜਾਣ ਵਾਲੇ ਯਾਤਰੀਆਂ ਨੂੰ ਹਰ ਤਰ੍ਹਾਂ ਦੀ ਕੋਈ ਮਤਲਬ ਫੈਸਿਲਿਟੀ ਦੇਈਦੀ ਹੈ। ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਦਿੱਕਤ ਹੈ, ਹਰ ਤਰ੍ਹਾਂ ਦੀ ਉਹਨਾਂ ਦੀ ਹੈਲਪ ਕਰੀਦੀ ਹੈ। ਜੈ ਸ਼ੰਕਰ ਭੋਲੇ ਬਾਬਾ ਕੀ ਜੈ।
ਜੀ ਪ੍ਰਭੂ ਸੇਵਕ ਜੀ, ਲੰਗਰ ਲਵਾਉਣ ਦੇ ਸੰਬੰਧ 'ਚ ਇਲਾਕਾ ਨਿਵਾਸੀਆਂ ਨੂੰ ਕੀ ਸੰਦੇਸ਼ਾ ਦੇਣਾ ਚਾਹੋਗੇ?
ਮੈਂ ਤੇ ਲੋਕਾਂ ਦੇ ਸਹਿਯੋਗ ਦੇ ਨਾਲ ਲੰਗਰ ਲੈ ਕੇ ਜਾਣਾ। ਮੈਂ ਸਾਰਿਆਂ ਨੂੰ, ਸ਼ਹਿਰ ਵਾਲਿਆਂ ਨੂੰ ਅਪੀਲ ਕਰਦਾ ਵੀ ਸਾਡੇ ਵਾਲੇ ਲੰਗਰ ਸ਼੍ਰੀ ਮਣੀ ਮਹੇਸ਼ ਲੰਗਰ ਸੇਵਾ ਸਮਿਤੀ ਚੈਰੀਟੇਬਲ ਟਰੱਸਟ, ਅਸੀਂ ਕਹਿੰਦੇ ਹਾਂ ਕਿ ਹਰ ਬੰਦਾ ਸਾਡੇ ਨਾਲ ਜੁੜੇ ਔਰ ਭੋਲੇਨਾਥ ਦੀ ਸੇਵਾ ਕਰੇ।